ਜੈ ਸ਼੍ਰੀ ਰਾਮ, ਰਾਧੇ ਰਾਧੇ। ਮੈਂ ਹੇਮਰਾਜ ਵਰਮਾ, ਵਰਮਾ ਪ੍ਰਾਪਰਟੀ, ਮਾਡਲ ਟਾਊਨ ਕੁਰਾਲੀ, ਸਵਰਨ ਕਾਰ ਸਮਾਜ ਪ੍ਰਧਾਨ ਰਜਿਸਟਰ ਪੰਜਾਬ, OBC cell vice chairman Punjab Congress ਤੋਂ। ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਅਤੇ ਮੇਰੇ ਵਾਰਡ ਵੱਲੋਂ ਸਾਰੇ ਕੁਰਾਲੀ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਆਉਣ ਵਾਲੀ ਦੀਪਾਵਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਜੋ ਇਸ ਵਾਰ ਦੀ ਦੀਵਾਲੀ ਹੈ, ਬਹੁਤ ਖੁਸ਼ੀਆਂ ਭਰੀ ਦੀਵਾਲੀ ਹੈ। ਇਸ ਦੀਵਾਲੀ ਤੇ ਆਪਾਂ ਆਪਣੇ ਬੱਚਿਆਂ ਨੂੰ ਇੱਕ ਸੰਦੇਸ਼ ਦਈਏ ਕਿ ਫਜ਼ੂਲ ਖਰਚੇ ਛੱਡ ਕੇ, ਕਿਸੇ ਵੀ ਤਰ੍ਹਾਂ ਦਾ ਫਜ਼ੂਲ ਖਰਚਾ, ਜਿੱਦਾਂ ਪਟਾਕਿਆਂ ਦਾ ਹੋਇਆ ਜਾਂ ਹੋਰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਛੱਡ ਕੇ ਕਿਸੇ ਧਾਰਮਿਕ ਕੰਮਾਂ ਦੇ ਵਿੱਚ ਪੈਸਾ ਲਗਵਾਈਏ। ਔਰ ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ ਤੋਂ ਦੀਪਾਵਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਅਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਜੈ ਸ਼੍ਰੀ ਰਾਮ।